ਮੈਨੂੰ ਪਹਿਲਾਂ ਪਤਾ ਸੀਗਾ ਵੀ ਜੋ ਕੁਝ ਇਹਨਾਂ ਨੇ ਮੇਰੇ ਤੇ ਪਹਿਲਾਂ ਕਰ ਦੇਣਾ, ਉਹ ਹੁਣ ਵੀ ਇਹਨਾਂ ਨੇ ਕਰਨਾ। ਇਸ ਕਰਕੇ ਮੈਨੂੰ ਪਤਾ ਸੀਗਾ ਇਹਨਾਂ ਨੇ ਕੋਈ ਨਾ ਕੋਈ ਚਿੱਠਾ ਨਾਮਾ ਕੱਢਣਾ ਹੀ ਹੁੰਦਾ। ਮੇਰਾ ਬੰਦਾ ਇੱਕ ਮਹੀਨਾ ਹੋ ਗਿਆ ਜੇਲ੍ਹ ਦੇ ਵਿੱਚ ਬੈਠੇ ਨੂੰ। ਮੈਂ ਜਦੋਂ ਪਹਿਲਾਂ ਮੈਨੂੰ ਪਹਿਲਾਂ ਦਿੱਲੀ ਰੋਕਿਆ ਗਿਆ, ਦਿੱਲੀ ਰੋਕਣ ਤੋਂ ਬਾਅਦ ਹੁਣ ਇਸ ਤੋਂ ਬਾਅਦ ਕੀ ਹੋਇਆ, ਇੱਥੇ ਲੰਮਾ ਸਮਾਂ ਹਰਾਸਮੈਂਟ ਕਰਨ ਤੋਂ ਬਾਅਦ ਮੈਂ ਆਪਣੇ ਵਕੀਲਾਂ ਨਾਲ ਗੱਲ ਕਰਾਉਣ ਤੋਂ ਬਾਅਦ ਸਾਰਾ ਕੁਝ, ਕਿਉਂਕਿ ਮੈਂ ਸਾਰੇ ਜਦੋਂ ਪਹਿਲਾਂ ਮੈਂ ਗਿਆ ਸਾਰੇ ਕੋਰਟਾਂ ਤੋਂ ਪਰਮਿਸ਼ਨਾਂ ਲੈ ਕੇ ਗਿਆ ਹੋਇਆ ਬਾਹਰ। ਇਹ ਮੇਰੇ ਕੋਲ ਸਾਰੇ ਆਰਡਰ ਸੀ, ਆਰਡਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਮੈਂ ਜ਼ਮਾਨਤਾਂ ਭਰਾ ਕੇ ਗਿਆ। ਪਰ ਹੁਣ ਫਿਰ ਇਹਨਾਂ ਨੇ ਜਿਹੜੀ ਹਰਕਤ ਕੀ ਕੀਤੀ ਆ, ਇਹ ਮੇਰੀ ਇੱਥੇ ਅਰੈਸਟ ਵੀ ਪਾਉਣਾ ਚਾਹੁੰਦੇ ਸੀਗੇ ਵੀ ਇਹਦੀ ਅਰੈਸਟ ਪਾ ਕੇ ਇਹਨੂੰ ਚੱਕੀਏ। ਜਦੋਂ ਮੈਂ ਸਾਰਾ ਕੁਝ ਦਿਖਾਇਆ, ਦਿਖਾਉਣ ਤੋਂ ਬਾਅਦ ਹੁਣ ਮੇਰੇ ਇਹਨਾਂ ਨੇ ਪਾਸਪੋਰਟ ਜਿਹੜਾ ਜਮ੍ਹਾਂ ਕਰਕੇ ਰੱਖ ਲਿਆ। ਜਿਨ੍ਹਾਂ ਤੇ ਮੈਂ ਚਾਹੁੰਦਾ ਵੀ ਕਾਰਵਾਈਆਂ ਕਰਨ ਕਰਾਉਣਾ ਚਾਹੁੰਦਾ, ਉਹਨਾਂ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ, ਕੋਈ ਕਾਰਵਾਈ ਨਹੀਂ ਕਰਦੇ ਤੁਸੀਂ। ਮੇਰੇ ਤੇ ਆ ਕੇ ਕਦੇ ਮੇਰੀ ਐਲਓਸੀ ਜਾਰੀ ਕਰਤੀ, ਕਦੇ ਮੇਰੀ ਮੈਨੂੰ ਏਅਰਪੋਰਟ ਤੋਂ ਫੜ ਲਿਆ, ਕਦੇ ਇਹ ਕਰ ਲਿਆ। ਇਹ ਕੋਈ ਗੱਲਾਂ ਨੇਗੀਆਂ, ਇਹ ਕੀ ਨੇਗੀਆਂ? ਆ ਹੁਣ ਆ ਨਵਾਂ ਜਿਹੜਾ ਇਹਨਾਂ ਨੇ ਆਹ ਚੀਜ਼ ਜਾਰੀ ਕਰੀ ਹੈ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਕੋਈ ਚੱਕਰ ਨਹੀਂ। ਤੁਹਾਡੀ ਵੀ ਸਰਕਾਰ ਦਾ ਕੋਈ ਬੜਾ ਲੰਮਾ ਸਮਾਂ ਨਹੀਂ ਰਹਿ ਗਿਆ, ਪਰ ਜੋ ਤੁਸੀਂ ਮਾੜੀਆਂ ਨੀਤੀਆਂ ਤੇ ਉਤਰਨੇ ਹੋ ਉਤਰੇ ਹੋਏ ਹੋ, ਨਾ ਮੈਂ ਅੱਜ ਬੋਲਣਾ ਬੰਦ ਕਰਾਂ, ਨਾ ਮੈਂ ਕੱਲ੍ਹ ਬੋਲਣਾ ਬੰਦ ਕਰਾਂ। ਅਰੈਸਟ ਪਾਉਣੀ ਸੀ ਪਾ ਲੈਂਦੇ ਤੁਸੀਂ, ਇੱਥੇ ਅਰੈਸਟ ਪਾ ਲੈਂਦੇ, ਫਿਰ ਵੀ ਤੁਹਾਨੂੰ ਪਤਾ ਹੀ ਆ, ਤੁਸੀਂ ਉਹੀ ਜਦੋਂ ਅਰੈਸਟ ਪਾਉਣੀ ਮੈਨੂੰ ਫ- ਲੈ ਜਾਂਦੇ। ਤੁਸੀਂ ਪਹਿਲਾਂ ਨਹੀਂ ਮੈਨੂੰ ਚੰਡੀਗੜ੍ਹੋਂ ਫੜ ਕੇ ਲੈ ਗਏ, ਉੱਥੋਂ ਏਅਰਪੋਰਟ ਤੋਂ ਵੀ ਫੜ ਕੇ ਲੈ ਗਏ ਹੋ, ਦਿੱਲੀ ਵੀ ਮੈਨੂੰ ਹਰਾਸਮੈਂਟ ਕਰਿਆ। ਤੁਸੀਂ ਇਹ ਕਰ ਕੀ ਰਹੇ ਹੋ? ਪਾ ਲਓ, ਅਰੈਸਟ ਪਾਉਣੀ ਸੀਗੀ, ਫਿਰ ਵੀ ਤੁਹਾਨੂੰ ਛੱਡਣਾ ਹੀ ਪੈਂਦਾ। ਪਹਿਲਾਂ ਵੀ ਤੁਸੀਂ ਮੇਰੇ ਤੇ ਪਰਚੇ ਪਾ ਕੇ ਬੜਾ ਜ਼ੋਰ ਲਾ ਲਿਆ, ਪਹਿਲਾਂ ਵੀ ਤਾਂ ਫਿਰ ਛੱਡਣਾ ਹੀ ਪਿਆ।